ਸਿੱਧਾ ਬਿੱਲ ਕੱਟੇ ਜਾਣਗੇ, ਜਿਹੜੀ ਮਰਜ਼ੀ ਸਟੇਟ ਦੇ ਕਟਾ ਲਓ, ਪੰਜਾਬ, ਹਰਿਆਣਾ, ਯੂਪੀ, ਜਿੱਥੇ ਮਰਜ਼ੀ ਦੇ।
ਠੀਕ ਹੈ ਜੀ।
ਸਿਰਫ ਮਾਰ ਕੇ ਤੇ ਹੀ ਦੇ ਆ, ਆਪਾਂ ਨੂੰ ਦੋ ਲੱਖ ਰੁਪਈਆ ਲੈਸ ਮਿਲ ਰਿਹਾ ਕੰਪਨੀ ਵੱਲੋਂ।
ਇਹ ਮੈਂ ਕਾਪੀ ਕੁਪੀ ਮਿਲ ਜੂ ਇਹਨਾਂ ਦੀ?
ਸਿੱਧਾ ਬਿੱਲ ਕੱਟੇ ਜਾਣਗੇ, ਕਾਪੀ ਦਾ ਕਾਪੀ ਦੇ ਸੱਤ ਅੱਠ ਹਜ਼ਾਰ ਲੱਗਦਾ, ਉਹ ਦੇ ਦਿਓ, ਕਾਪੀ ਬਣਾ ਕੇ ਦੇ ਦਾਂਗੇ। ਦੋ ਹਜ਼ਾਰ ਬਾਈ ਦੇ ਗਿਆਰ੍ਹਵੇਂ ਮਹੀਨੇ ਦਾ, ਜਿਆਦੇ ਹਾਂ ਜਿਆਦੇ ਬੰਦ ਹੋਇਆ।
ਯਾਰ ਦੋ ਹਜ਼ਾਰ ਬਾਈ ਦੇ ਗਿਆਰ੍ਹਵੇਂ ਮਹੀਨੇ ਦਾ ਜੀ, ਉਹਨੇ ਚਾਰ ਸੌ ਘੰਟੇ ਚੱਲਿਆ ਵਾ। ਬੜੇ ਬ੍ਰਾਂਡ 'ਚ ਜਾਂਦਾ ਜਿਵੇਂ ਜੌਂਡੀਅਰ ਜਾਂ ਹਾਲੈਂਡ ਦੇ ਵਿੱਚ ਆ।
ਆ ਬੈਸਟ ਹੈ ਜੀ, ਤੁਹਾਨੂੰ ਬਿਨਾਂ ਚੱਲੇ ਜੇ ਘਾਟੇ ਨਾਲ ਟਰੈਕਟਰ ਮਿਲ ਰਿਹਾ
ਹਾਂ, ਪਝੱਤਰ ਐਚ ਪੀ ਦਾ ਮੈਨੂੰ ਐਂ ਲੱਗਦਾ ਵੀ ਵੀਹ ਲੱਖ ਦਾ ਟਰੈਕਟਰ ਪੈਂਦਾ ਹੋਊਗਾ ਜੀ।
ਪਚੱਤਰ ਐਚ ਪੀ ਦਾ।
ਤੁਹਾਡਾ ਉਰੇ ਲਗਭਗ ਅੱਠ ਲੱਖ ਦਾ ਫਾਇਦਾ ਹੋ ਰਿਹਾ।
ਦੋ ਹਜ਼ਾਰ ਨੌ ਮਾਡਲ ਹੈ ਜੀ, ਟਾਇਰ ਵਧੀਆ ਟਰੈਕਟਰ ਦੇ, ਫਸਟ ਓਨਰ ਹੈ, ਹਾਈ ਸਪੀਡ ਵਾਲਾ ਜੀ। ਇਹ ਰੋਟਾਵੇਟਰ ਵੀ ਆਏ ਪਏ ਜੀ ਬ੍ਰਾਂਡ ਨਿਊ ਪ੍ਰੀਤ ਕੰਪਨੀ ਦੇ।
ਇਹਨਾਂ ਨੇ
ਜਿਹੜਾ ਸੱਤ ਫੁੱਟਾ ਜੀ ਅੱਸੀ ਹਜ਼ਾਰ ਦਾ, ਜਿਹੜਾ ਅੱਠ ਫੁੱਟਾ ਪਚਾਨਵੇਂ ਹਜ਼ਾਰ ਦਾ, ਜਿਹੜਾ ਛੇ ਫੁੱਟਾ ਪੈਂਹਠ ਹਜ਼ਾਰ ਦਾ, ਜਿਹੜਾ ਪੰਜ ਫੁੱਟਾ ਪਚਵੰਜਾ ਹਜ਼ਾਰ ਦਾ, ਬ੍ਰਾਂਡ ਨਿਊ ਸਾਰਾ ਸਮਾਨ।
ਠੀਕ ਹੈ, ਠੀਕ ਹੈ ਜੀ। ਸਵਾਗਤ ਆ ਤੁਹਾਡਾ ਆਪਣੇ ਅੱਜ ਨਵੇਂ ਦੇ ਵਿੱਚ। ਪਿਆਰੇ ਵੀਰੋ, ਆਪਾਂ ਅੱਜ ਇੱਕ ਵਾਰ ਤੋਂ ਫਿਰ ਪਹੁੰਚੇ Kuku tractors ਤੇ। ਸਭ ਤੋਂ ਪਹਿਲਾਂ ਟਰੈਕਟਰ ਦਿਖਾ ਕਰੀਏ ਇਹਨਾਂ ਕੋਲ ਛੇ ਸੌ ਪਚਵੰਜਾ Novo Arjun four by four, ਸੱਤ ਸੌ ਪਚਵੰਜਾ four by four ਪਝੱਤਰ H P ਦੇ ਵਿੱਚ, ਤੇ ਪਿੱਛੇ ਛੇ ਸੌ ਪੰਜ D I Novo. ਇਹ D I ਦੇ ਵਿੱਚ ਨੇ ਆਪਣਾ C R D I ਨਹੀਂ ਹੈਗੇ, ਨਾਨ C R D I simple ਨੇ। ਤੁਸੀਂ ਦੇਖ ਸਕਦੇ ਹੋ ਬਈ ਟਰੈਕਟਰ ਖੜੇ ਨੇ ਪੰਜ, ਤੇ ਆਪਣਾ ਉਧਰ ਛਪੰਜਾ ਵੀ ਖੜਾ ਫੋਰ ਬਾਈ ਫੋਰ ਦੀ, ਉਹ ਦਿਖਾ ਦੇ। ਤੇ ਇੱਧਰ ਖੜੇ ਨੇ ਕਾਫੀ ਟਰੈਕਟਰ, ਕਾਫੀ ਮਤਲਬ ਤਕੜਾ ਕਲੈਕਸ਼ਨ ਆ ਵੀਰਾਂ ਕੋਲ। ਤੇ ਆਪਾਂ ਤੁਹਾਨੂੰ ਇਹਨਾਂ ਦੇ ਮਾਡਲ, ਰੇਟ ਤੇ ਸਾਰਾ ਕੁਝ ਦੱਸਾਂਗੇ। ਤੇ ਆਪਣੇ ਨਾਲ ਬਾਈ ਜੀ ਨੇ, ਬਾਈ ਜੀ ਆਪਾਂ ਨੂੰ ਜਾਣਗੇ ਸਾਰੀ ਜਾਣਕਾਰੀ। ਬਾਈ, ਸਭ ਤੋਂ ਬੜਾ ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਜੀ।
ਸਤਿ ਸ੍ਰੀ ਅਕਾਲ ਜੀ, ਫਿਰ ਇੱਕ ਵਾਰ ਫਿਰ ਮਿਲਦੇ ਆ ਜੀ ਕੁੱਕੂ ਟਰੈਕਟਰ ਤੇ। ਨਵਾਂ ਸਟਾਕ ਆਇਆ ਬਾਈ ਜੀ, ਤੁਹਾਨੂੰ ਫਿਰ ਜਾਣਕਾਰੀ ਦਿੰਦੇ ਆ।
ਤੇ ਬਾਈ, ਸਭ ਤੋਂ ਬੜਾ ਆਪਣੀ ਫਰਮ ਦਾ ਦੱਸ ਦਿਓ ਨਾਮ ਤੇ ਐਡਰੈਸ।
ਸਾਡੀ ਫਰਮ ਦਾ ਨਾਮ ਹੈਗਾ ਜੀ ਕੁੱਕੂ ਟਰੈਕਟਰ, ਦੁਕਾਨ ਨੰਬਰ ਇੱਕ ਸੌ ਉਨਾਹਠ, ਟਰੈਕਟਰ ਮਾਰਕੀਟ ਪਟਿਆਲਾ। ਐਤਵਾਰ ਦੇ ਦਿਨ ਦੁਕਾਨ ਬੰਦ ਹੁੰਦੀ ਆ, ਸਾਰਾ ਬਾਜ਼ਾਰ ਹੀ ਬੰਦ ਹੁੰਦਾ, ਬਾਕੀ ਛੇ ਦੇ ਛੇ ਦਿਨ ਮਾਰਕੀਟ ਸਾਰੀ ਖੁੱਲ੍ਹੀ ਹੈ। ਆਹ ਤੁਹਾਨੂੰ ਦਿੰਦੇ ਆ ਜਾਣਕਾਰੀ ਅੱਜ।
ਤੇ ਕਿਹੜੇ ਟਰੈਕਟਰ ਤੋਂ ਸ਼ੁਰੂ ਕਰੀਏ ਪਹਿਲਾਂ ਆਪਾਂ?
ਦੇਖੋ ਜੀ, ਆਹ ਸਟਾਕ ਦੁਬਾਰਾ ਇੱਕ ਵਾਰ ਫਿਰ ਮੰਗਾ ਲਿਆ ਆਪਾਂ, ਚਾਰ ਟਰੈਕਟਰ ਫਿਰ ਮਿਲ ਗਏ ਆਪਾਂ ਨੂੰ।
ਇਹ ਫੇਰ ਆਏ ਨੇ ਜੀ ਨਵੇਂ?
ਇਹ ਫੇਰ ਆਏ ਨੇ ਜੀ, ਚਾਰ ਟਰੈਕਟਰ ਹੋਰ ਨੇ ਇਹਦੇ ਨਾਲ।
ਇਹ ਮਾੜਾ ਜਿਹਾ ਸ਼ੁਰੂ ਤੋਂ ਜਾਣਕਾਰੀ ਦੇ ਦਿਓ ਜੀ ਆਪਣੀ ਵੀਡੀਓ ਦੇ ਵਿੱਚ।
ਇਹ ਜ਼ੀਰੋ ਮੀਟਰ ਹੈ ਜੀ, ਸਿੱਧਾ ਬਿੱਲ ਕੱਟੇ ਜਾਣਗੇ, ਜਿਹੜੀ ਮਰਜ਼ੀ ਸਟੇਟ ਦੇ ਕਟਾ ਲਓ, ਪੰਜਾਬ, ਹਰਿਆਣਾ, ਯੂਪੀ, ਜਿੱਥੇ ਮਰਜ਼ੀ ਦੇ।
ਠੀਕ ਹੈ ਜੀ।
ਸਿਰਫ ਮਾਰ ਕੇ ਤੇ ਹੀ ਦੇ ਆ, ਆਪਾਂ ਨੂੰ ਦੋ ਲੱਖ ਰੁਪਈਆ ਲੈਸ ਮਿਲ ਰਿਹਾ ਕੰਪਨੀ ਵੱਲੋਂ।
ਇਹ ਮੈਂ ਕਾਪੀ ਕੁਪੀ ਮਿਲ ਜੂ ਇਹਨਾਂ ਦੀ?
ਸਿੱਧਾ ਬਿੱਲ ਕੱਟੇ ਜਾਣਗੇ, ਕਾਪੀ ਦਾ ਕਾਪੀ ਦੇ ਸੱਤ ਅੱਠ ਹਜ਼ਾਰ ਲੱਗਦਾ, ਉਹ ਦੇ ਦਿਓ, ਕਾਪੀ ਬਣਾ ਕੇ ਦੇ ਦਾਂਗੇ, ਜਿਹੜੀ ਮਰਜ਼ੀ ਸਟੇਟ ਦੇ ਬਣਾ ਲਓ।
ਠੀਕ ਹੈ, ਠੀਕ ਹੈ ਜੀ। ਤੇ
ਜੇ ਲੋਨ ਕਰਾਉਣਾ ਚਾਹੁੰਦਾ ਕੋਈ ਭਰਾ, ਉਹ ਵੀ ਹੋ ਜਾਊਗਾ।
ਇਹ ਹੁਣ ਕਿੰਨੇ, ਚਾਰ ਖੜੇ ਨੇ ਆਪਣੇ ਕੋਲ?
ਇਹ ਚਾਰ ਨੇ ਜੀ ਬਸ, ਹੁਣ ਇਸ ਤੋਂ ਬਾਅਦ ਨਹੀਂ ਕੰਪਨੀ ਦੇ ਰਹੀ, ਜਿਹੜੇ ਸੀਗੇ ਵਿਕ ਗਏ ਸਾਰੇ। ਇਹ ਤਾਜ਼ੇ ਹੀ ਲਿਆਂਦੇ ਨੇ, ਹਾਲੇ ਤਾਂ ਹੀ ਖੜੇ ਨੇ, ਦੇਖੋ ਲਿਬੜੀ।
ਠੀਕ ਹੈ, ਠੀਕ ਹੈ। ਆ ਤੁਸੀਂ ਦੇਖ ਸਕਦੇ ਹੋ, ਬਿਲਕੁਲ ਬ੍ਰਾਂਡ ਨਿਊ ਟਾਇਰ ਨੇ, ਜ਼ੀਰੋ ਮੀਟਰ ਦੇ ਵਿੱਚ ਟਰੈਕਟਰ ਨੇ ਇਹ। ਤੇ ਦੋ ਲੱਖ ਰੁਪਏ ਸਸਤਾ ਨਵੇਂ ਨਾਲੋਂ ਪੈ ਜੂ, ਬਣ ਜੂਗਾ ਹੈ ਜੀ।
ਹਾਂਜੀ ਹਾਂਜੀ, ਨਵਾਂ ਨੌ ਲੱਖ ਅੱਸੀ ਹਜ਼ਾਰ ਦਾ ਜੀ, ਆਪਾਂ ਦੋ ਲੱਖ ਰੁਪਏ ਲੈਸ ਦੇਵਾਂਗੇ ਤੁਹਾਨੂੰ।
ਠੀਕ ਹੈ,
ਪਰ ਇਹਦੇ 'ਚ ਇਹ ਹੈ, ਇਹਦੇ 'ਚ ਸੌਦੇਬਾਜ਼ੀ ਨਹੀਂ ਹੋਣੀ, ਇਹ ਕੰਪਨੀ ਦਾ ਸਿਰਫ ਦੇਣ ਵਾਲਾ ਰੇਟ ਹੁੰਦਾ।
ਠੀਕ ਹੈ, ਠੀਕ ਹੈ ਜੀ। ਆ ਮਤਲਬ ਵੀ ਕੋਈ ਆ ਕੇ ਕਹੇ ਵੀ ਘੱਟ ਕਰ ਲਓ ਜਾਂ ਵੱਧ ਕਰ ਲਓ?
ਇਹ ਅਸੀਂ ਐਂਡ ਵਾਲਾ ਰੇਟ ਹੀ ਦੱਸ ਰਹੇ ਹਾਂ ਬਿਲਕੁਲ। ਨਹੀਂ, ਇਹਦਾ ਰੇਟ ਫਿਕਸ ਹੀ ਹੁੰਦਾ ਬਸ।
ਹਾਂ, ਇਹਦਾ ਮਤਲਬ
ਜੇ ਕੋਈ ਟਰੈਕਟਰ ਭਰਾ ਕਟਾਉਣਾ ਚਾਹੁੰਦਾ ਵਿੱਚ, ਤਾਂ ਉਹ ਅਸੀਂ ਬਾਹਰ ਦੇਵਾਂਗੇ, ਕੰਪਨੀ ਟਰੈਕਟਰ ਨਹੀਂ ਕੱਟਦੀ ਵਿੱਚ, ਉਹ ਅਸੀਂ ਬਾਹਰ ਕਿਸੇ ਬੰਦੇ ਨੂੰ ਦੇਵਾਂਗੇ, ਉਹ ਉਹੀ ਰੇਟ ਤੇ ਵਿਕੇਗਾ ਜੋ ਉਹਦੀ ਮਾਰਕੀਟ ਵੈਲਿਊ ਹੈ।
ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਉਸ ਤੋਂ ਇਲਾਵਾ ਇਹ ਸੱਤ ਸੌ ਪਚਵੰਜਾ ਆਇਆ ਜੀ,
ਹਾਂਜੀ, ਇਹ ਸੱਤ ਸੌ ਪਚਵੰਜਾ, ਇਹ ਮਾਡਲ ਕਿੰਨਾ ਜੀ?
ਇਹਦੇ ਇਹ ਚੌਵੀ ਦੇ ਪਹਿਲੇ ਮਹੀਨੇ ਨਿਕਲਿਆ, ਟਰੈਕਟਰ ਦੇ ਇਹਦੇ ਵੀ ਤੇਈ ਹੈ।
ਠੀਕ ਹੈ, ਇਹ ਵੀ ਬ੍ਰਾਂਡ ਨਿਊ ਆ ਦੇਖੋ।
ਆਹ ਦੇਖੋ, ਟਾਇਰਾਂ ਦਾ ਨੰਬਰ ਵੀ ਨਹੀਂ ਉਤਰਿਆ ਜੀ ਇਹਦੇ।
ਪ੍ਰਦੀਪ ਉਰੇ ਆਪਣੇ ਲਵੇ ਦਿਖਾ।
ਆ ਦੇਖੋ, ਐਮ ਆਰ ਐਫ ਦੀ ਜਿਹੜੀ ਬ੍ਰਾਂਡਿੰਗ ਆ ਮਾਰ ਕੇ, ਇਹ ਵੀ ਓਕਣੇ ਖੜੇ ਨੇ, ਬਿਲਕੁਲ ਬ੍ਰਾਂਡ ਨਿਊ ਟਰੈਕਟਰ। ਇਹ ਵੀ ਪਹਿਲਾਂ ਜ਼ੀਰੋ ਮੀਟਰ ਮੰਗੇ ਹੋਊਗਾ ਨਾ ਜੀ?
ਜੀ। ਬਸ ਥੋੜ੍ਹੀ ਚੱਲਿਆ ਜੀ, ਇੱਕ ਸੌ ਕੁਛ ਘੰਟੇ ਚੱਲਿਆ।
ਠੀਕ ਆ, ਠੀਕ ਹੈ ਜੀ। ਤੇ ਨੰਬਰ ਨੰਬਰ ਕਿੱਥੋਂ ਦਾ ਜੀ ਇਹ, ਕਿੱਥੋਂ ਨਿਕਲਿਆ ਵਾ?
ਪੰਜਾਬ ਦਾ, ਪੰਜਾਬ ਦਾ ਜੀ, ਪੰਜਾਬ।
ਪੰਜਾਬ ਦਾ। ਤੇ ਕਿੰਨੀ ਮਤਲਬ ਕਿੰਨੇ ਤੱਕ ਬਣ ਜੂਗਾ ਜੀ?
ਆਰਸੀ ਵਗੈਰਾ। ਸਾਢੇ ਬਾਰਾਂ ਅਸੀਂ ਡਿਮਾਂਡ ਕਰਦੇ ਹਾਂ, ਬਾਕੀ ਕਰ ਲਾਂਗੇ। ਟਰੈਕਟਰ ਬ੍ਰੈਂਡ ਨਿਊ ਹੈ ਬਿਲਕੁਲ, ਇੱਕ ਸਰਵਿਸ ਹੋਈ ਹੈ ਟਰੈਕਟਰ ਦੀ ਹਲੇ।
ਮੰਨ ਕੇ ਚੱਲੋ ਵੀ
ਸਾਢੇ ਚੌਦਾਂ ਦਾ ਨਵਾਂ ਜੀ ਇਹ।
ਸਾਢੇ ਚੌਦਾਂ ਦਾ ਨਵਾਂ ਹੈ, ਇਹ ਵੀ ਦੋ ਲੱਖ ਰੁਪਏ ਸਸਤਾ।
ਹਾਂਜੀ ਹਾਂਜੀ, ਦੋ ਲੱਖ ਰੁਪਏ ਸਸਤਾ ਹੋ ਗਿਆ ਜੀ।
ਵੈਸੇ ਮੇਰੇ ਹਿਸਾਬ ਨਾਲ ਜੇ ਕੋਈ ਬੜੇ ਬ੍ਰਾਂਡ 'ਚ ਜਾਂਦਾ, ਜਿਵੇਂ ਜੌਂਡੀਅਰ ਜਾਂ ਹਾਲੈਂਡ ਦੇ ਵਿੱਚ ਜਾਂ
ਆ ਬੈਸਟ ਹੈ ਜੀ, ਤੁਹਾਨੂੰ ਬਿਨਾਂ ਚੱਲੇ ਜੇ ਘਾਟੇ ਨਾਲ ਟਰੈਕਟਰ ਮਿਲ ਰਿਹਾ
ਹਾਂ ਪਚੱਤਰ ਐਚ ਪੀ ਦਾ, ਮੈਨੂੰ ਐਂ ਲੱਗਦਾ ਵੀ ਵੀਹ ਲੱਖ ਦਾ ਟਰੈਕਟਰ ਪੈਂਦਾ ਹੋਊਗਾ ਜੀ।
ਪਚੱਤਰ ਐਚ ਪੀ ਦਾ।
ਤੁਹਾਡਾ ਉਰੇ ਲਗਭਗ ਅੱਠ ਲੱਖ ਦਾ ਫਾਇਦਾ ਹੋ ਰਿਹਾ।
ਇੱਕ ਸਾਡੇ ਕੋਲ ਛਪੰਜਾ ਵੀ ਆਇਆ ਜੀ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਇੱਕ ਮਿੰਟ, ਟਰੈਕਟਰ ਉੱਧਰ ਕਰ ਦਈਏ। ਬਾਈ ਬਾਈ ਦੇ ਵੀ ਲਾਸਟ ਦਾ ਟਰੈਕਟਰ ਹੈ, ਜਦ ਬੰਦ ਹੋਇਆ ਸੀਗਾ ਗਿਆਰ੍ਹਵੇਂ ਮਹੀਨੇ।
ਗੁਰਦੀਪ ਜਾਂ ਕਹਾਂ ਜਾ ਕੇ ਦਿਖਾ। ਇਹ simple ਦੇ ਵਿੱਚ ਹੈ ਨਾ ਜੀ, ਨਾਨ ਸੀ ਆਰ ਡੀ I.
Non C R D ਹੈ ਜੀ, ਸਾਢੇ ਚਾਰ ਸੌ ਘੰਟੇ ਟਰੈਕਟਰ ਕੁੱਲ ਚੱਲਿਆ ਇਹ, ਨੱਬੇ ਪਰਸੈਂਟ ਟਾਇਰ ਨੇ ਟਰੈਕਟਰ ਦੇ, ਸਾਰਾ ਸਿਸਟਮ ਵਗੈਰਾ ਜਿਵੇਂ ਆ ਸਭ ਨਾਲ ਮਿਲੂਗਾ।
ਠੀਕ ਹੈ ਜੀ। ਇਹ ਕਿੰਨੇ ਦਾ ਬਣ ਜੂਗਾ ਜੀ?
ਇਹ ਡਿਮਾਂਡ ਅਸੀਂ ਬਾਰਾਂ ਦੀ ਕਰਦੇ ਹਾਂ, ਬਾਕੀ ਕਰ ਲਾਂਗੇ, ਪਰ ਟਰੈਕਟਰ ਇਹ ਆ ਹਾਰ ਪਾ ਕੇ ਲੈ ਜਾਓ। ਚਾਰ ਸੌ ਘੰਟੇ ਟਰੈਕਟਰ ਚੱਲਿਆ ਸਾਰਾ,
ਠੀਕ ਹੈ, ਠੀਕ ਹੈ। ਬਿਲਕੁਲ ਬ੍ਰਾਂਡ ਨਿਊ ਟਰੈਕਟਰ ਹੈ। ਬਾਈ ਵੀ ਜਿਵੇਂ ਕਹਿੰਦੇ ਵੀ ਹਾਰ ਪਾ ਲਓ, ਗੱਲ ਸਹੀ ਹੈ।
ਦੋ ਹਜ਼ਾਰ ਬਾਈ ਦੇ ਗਿਆਰ੍ਹਵੇਂ ਮਹੀਨੇ ਦਾ, ਜਦ ਬੰਦ, ਹਾਂ ਜਦ ਬੰਦ ਹੋਇਆ।
ਦੋ ਹਜ਼ਾਰ ਬਾਈ ਦੇ ਗਿਆਰ੍ਹਵੇਂ ਮਹੀਨੇ ਦਾ ਜੀ, ਉਹਨੇ ਚਾਰ ਸੌ ਘੰਟੇ ਚੱਲਿਆ ਵਾ।
ਹਾਂਜੀ, ਉਸ ਤੋਂ ਇਲਾਵਾ ਆ ਗਿਆ ਜੀ ਇਹ ਛੇ ਸੌ ਪਚਵੰਜਾ,
ਛੇ ਸੌ ਪਚਵੰਜਾ।
ਇਹ ਲਿਆਂਦਾ ਹੀ ਆ ਜੀ, ਹਲੇ ਕੋਈ ਵਾਸ਼ਿੰਗ ਨਹੀਂ ਕਰਾਈ। ਇਹ ਮਾਈਕੋ ਪੰਪ ਵਾਲਾ ਜੀ, ਪਹਿਲੇ ਵਾਲਾ, ਇੱਕੀ ਮਾਡਲ ਹੈ ਇਹ,
ਹਾਂਜੀ, ਨਾਨ ਸੀ ਆਰ ਡੀ ਦੇ ਵਿੱਚ ਹੈ ਨਾ ਜੀ?
ਨੌਨ ਸੀ ਆਰ ਡੀ ਹੈ ਜੀ। ਇੱਕੀ ਮਾਡਲ ਟਰੈਕਟਰ ਹੈ, ਇਹ ਵੀ ਪੰਜਾਬ ਨੰਬਰ ਹੈ, ਫਸਟ ਓਨਰ ਹੈ, ਲੋਨ ਕਲੀਅਰ, ਖੰਨੇ ਏਰੀਆ ਦਾ ਟਰੈਕਟਰ ਹੈ ਜੀ ਇਹ।
ਠੀਕ ਹੈ ਜੀ। ਤੇ ਬਣ ਕਿੰਨੇ ਦਾ ਜਾਊਗਾ ਜੀ?
ਇਹ ਹੈਗਾ ਜੀ ਨੌ ਸੱਠ ਦਾ।
ਨੌ ਲੱਖ ਸੱਠ ਹਜ਼ਾਰ ਦਾ ਟਰੈਕਟਰ ਬਣੂਗਾ।
ਹਾਂਜੀ ਹਾਂਜੀ ਹਾਂਜੀ, ਟਰੈਕਟਰ ਬ੍ਰੈਂਡ ਨਿਊ ਹੈ, ਤੁਹਾਨੂੰ ਵਾਸ਼ਿੰਗ ਵਗੈਰਾ ਸਭ ਕਰਾ ਕੇ ਦਵਾਂਗੇ, ਲਿਆਂਦੀ ਆ।
ਤੇ ਆ ਰਹੇ ਨੇ ਟਰੈਕਟਰ ਨਹੀਂ
ਆ ਮੈਸੀ ਆਇਆ ਜੀ ਪਚਾਨਵੇਂ ਸੌ, ਵੀ ਰਾਤ ਆਇਆ,
ਮੈਸੀ ਪਚਾਨਵੇਂ ਸੌ,
ਇਹ ਵੀ ਵਹੀਂ ਖੜਾ ਜੀ ਬਿਲਕੁਲ ਵਾਸ਼ਿੰਗ ਤੋਂ ਬਗੈਰ ਹੀ ਹਲੇ।
ਇਹ ਵੀ ਹਲੇ ਟਰੈਕਟਰ ਇੱਕੀ ਮਾਡਲ ਜੀ।
ਇੱਕੀ ਮਾਡਲ ਹੈ ਜੀ ਟਰੈਕਟਰ ਇਹ। ਹਾਂਜੀ ਹਾਂਜੀ, ਇਹ ਹੈਗਾ ਜੀ ਟਰੈਕਟਰ ਛੇ ਪੱਚੀ ਦਾ।
ਠੀਕ ਹੈ, ਠੀਕ ਹੈ ਜੀ। ਛੇ ਲੱਖ ਪੱਚੀ ਹਜ਼ਾਰ ਦਾ।
ਹਾਂ, ਇਹਦੀਆਂ ਸ਼ਿਲਡਾਂ ਵਗੈਰਾ ਸਭ ਹੈਗੀਆਂ, ਖੋਲੀਆਂ ਵੀ ਸੀ ਬੰਦੇ ਨੇ, ਅੰਦਰ ਪਈਆਂ, ਹੁਣ ਵਾਸ਼ਿੰਗ ਕਰਾਵਾਂਗੇ ਫਿਰ ਲਵਾਂਗੇ ਜੀ।
ਤੇ ਅਗਲਾ ਜੀ?
ਅਗਲਾ ਆ ਜਾਓ, ਦਿਖਾ ਦਿੰਦਾ ਤੁਹਾਨੂੰ। ਇੱਕ ਫਾਰਮ ਟਰੈਕ ਪੈਂਹਠ ਆਇਆ ਜੀ, ਉਹ ਖੜਾ।
ਫਾਰਮ ਟਰੈਕ ਪੈਂਹਠ, ਟਾਇਰ ਟੂਰ ਦੀ ਕੰਡੀਸ਼ਨ ਇਹ ਵੀ ਵਧੀਆ ਹੈ ਨਾ ਜੀ?
ਇਹ ਨੌ ਦੋ ਹਜ਼ਾਰ ਨੌ ਮਾਡਲ ਹੈ ਜੀ, ਟਾਇਰ ਵਧੀਆ ਟਰੈਕਟਰ ਦੇ, ਫਸਟ ਓਨਰ ਹੈ, ਹਾਈ ਸਪੀਡ ਵਾਲਾ ਜੀ ਇਹ। ਇਹ ਦੋ ਨਹੀਂ, ਇਹ ਅਸੀਂ ਅੰਬਾਲੇ ਤੋਂ ਲਿਆ ਦੀ, ਐਨਓਸੀ ਮਿਲੇਗੀ ਨਾਲ।
ਇਹ ਵੀ ਨੰਬਰ ਪੰਜਾਬ ਦਾ ਹੈ। ਠੀਕ ਹੈ ਜੀ। ਇਹਦੀ ਐਨਓਸੀ ਮਿਲ ਜਾਊਗੀ।
ਹਾਂਜੀ ਹਾਂਜੀ, ਕੋਈ ਲੋਨ ਨਹੀਂ ਹੈ, ਕੁਛ ਨਹੀਂ ਹੈ।
ਇਹ ਫਿਰ ਕਿੰਨੇ ਦਾ ਬਣ ਜੂਗਾ ਜੀ?
ਇਹ ਦੋ ਨੱਬੇ ਦਾ ਜੀ।
ਦੋ ਨੱਬੇ ਦਾ। ਠੀਕ ਹੈ, ਠੀਕ ਹੈ ਜੀ।
ਬਾਕੀ ਇਸ ਤੋਂ ਇਲਾਵਾ ਆ ਪੰਜਾਹ ਸੱਠ ਆਇਆ ਜੌਂਡੀਅਰ, ਇਹ ਵੀ ਲਿਆਂਦਾ ਹੀ ਹਾਲੇ।
ਇਹ ਵੀ ਹੁਣੇ ਲੈਂਦਾ ਹੈ।
ਇਹ ਦੋ ਹਜ਼ਾਰ ਚੌਦਾਂ ਮਾਡਲ ਹੈ।
ਚੌਦਾਂ ਮਾਡਲ ਆ।
ਹਾਂਜੀ, ਇਹ ਐਡਜਸਟੇਬਲ ਹਿੱਸੇ ਵਾਲਾ ਜੀ, ਪੰਜਾਬ ਨੰਬਰ ਹੈ, ਪੰਜਾਬ ਨੰਬਰ ਕਲੀਅਰ ਹੈ ਟਰੈਕਟਰ ਇਹ।
ਉਹਦੇ ਵਿੱਚ ਹਿੱਸਾ ਦਿਖਾ ਦੇ। ਠੀਕ ਹੈ ਜੀ।
ਇਹ ਚਾਰ ਤੀਹ ਦਾ ਜੀ।
ਚਾਰ ਲੱਖ ਤੀਹ ਹਜ਼ਾਰ ਦਾ, ਪੰਜਾਬ ਨੰਬਰ, ਦੋ ਹਜ਼ਾਰ ਚੌਦਾਂ ਮਾਡਲ, ਜੌਂਡੀਅਰ ਪੰਜਾਹ ਸੱਠ ਈ।
ਹਾਂਜੀ, ਆਜੋ, ਬਾਕੀ ਸੋਨਾਲੀਕਾ ਆਏ ਪਏ ਨੇ, ਉਹ ਦਿਖਾਵਾਂ ਤੁਹਾਨੂੰ। ਆਜੋ,
ਤੇ ਉਹਦਾ ਕਈ ਭਰਾ ਕਹਿਣ ਕਹਿਣ ਲੱਗ ਜਾਂਦੇ ਨੇ।
ਅੱਛਾ, ਰੋਟਾਵੇਟਰ ਵੀ ਆਏ ਪਏ ਜੀ ਬ੍ਰੈਂਡ ਨਿਊ ਪ੍ਰੀਤ ਕੰਪਨੀ ਦੇ।
ਠੀਕ ਹੈ ਜੀ।
ਜੇ ਕਿਸੇ ਭਰਾ ਨੇ ਲੈਣੇ ਹੋਣ ਨਵੇਂ ਰੋਟਾਵੇਟਰ ਨੇ ਬ੍ਰੈਂਡ ਨਿਊ ਬਿਲਕੁਲ, ਸੱਤ ਫੁੱਟਾ, ਅੱਠ ਫੁੱਟਾ, ਪੰਜ ਫੁੱਟਾ, ਛੇ ਫੁੱਟਾ।
ਇਹ ਕਿੰਨੇ ਕਿੰਨੇ ਦੇ ਬਣ ਜਾਂਦੇ ਨੇ ਜੀ?
ਤੇ ਜਿਹੜਾ ਸੱਤ ਫੁੱਟਾ ਜੀ ਅੱਸੀ ਹਜ਼ਾਰ ਦਾ ਹੈ, ਜਿਹੜਾ ਅੱਠ ਫੁੱਟਾ ਪਚਾਨਵੇਂ ਹਜ਼ਾਰ ਦਾ ਹੈ, ਜਿਹੜਾ ਛੇ ਫੁੱਟਾ ਪੈਂਹਠ ਹਜ਼ਾਰ ਦਾ ਹੈ, ਜਿਹੜਾ ਪੰਜ ਫੁੱਟਾ ਪਚਵੰਜਾ ਹਜ਼ਾਰ ਦਾ, ਬ੍ਰੈਂਡ ਨਿਊ ਸਾਰਾ ਸਮਾਨ ਨਾਲ ਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਉਸ ਤੋਂ ਇਲਾਵਾ ਜੀ ਆਹ ਟਰੈਕਟਰ ਆਇਆ ਜੀ ਸੋਨਾਲੀਕਾ ਪੰਜਾਹ।
ਪੰਜਾਹ, ਇਹ ਕਿੰਨਾ ਮਾਡਲ ਹੈ ਜੀ?
ਇਹ ਇਹ ਦੋ ਹਜ਼ਾਰ ਇੱਕੀ ਮਾਡਲ ਹੈ, ਲੁਧਿਆਣੇ ਦਾ ਨੰਬਰ ਹੈ, ਲੁਧਿਆਣਾ ਪੀ ਵੀ ਦਸ।
ਲੁਧਿਆਣੇ ਦਾ ਨੰਬਰ ਹੈ ਜੀ। ਠੀਕ ਹੈ, ਠੀਕ।
ਇਹ ਪੰਜ ਲੱਖ ਸੱਠ ਹਜ਼ਾਰ ਦਾ ਜੀ।
ਪੰਜ ਸੱਠ ਦਾ ਟਾਇਰ ਟੂਰ ਦੇਖ ਲਓ, ਮੂਹਰੇ ਬੜੇ ਪਏ ਹੋਏ ਨੇ ਸੱਤ ਪੰਜਾਹ ਵਾਲੇ।
ਇਹ ਵੀ ਲਿਆਂਦੀ ਹੈ ਟਰੈਕਟਰ, ਹਲੇ ਛੇ ਸੌ ਕੁਛ ਘੰਟੇ ਚੱਲਿਆ ਜੀ, ਇਹ ਵੀ ਨਵਾਂ ਬਿਲਕੁਲ।
ਟਾਇਰ ਟੂਰ ਵੀ ਦੇ ਕਾਫੀ ਅੱਛੇ ਖੜੇ ਨੇ।
ਇਸ ਤੋਂ ਇਲਾਵਾ ਤੁਹਾਨੂੰ ਸਪੈਸ਼ਲ ਐਡੀਸ਼ਨ ਦਿਖਾਉਂਦੇ ਆ ਜੀ, ਜਦ ਬੰਦ ਹੋਇਆ ਇਹ। ਇਹ ਦੋ ਹਜ਼ਾਰ ਬਾਈ ਚ ਹੀ ਬੰਦ ਹੋਇਆ, ਬਾਈ ਮਾਡਲ ਹੈ।
ਠੀਕ ਹੈ ਜੀ। ਇਹ ਟਰੈਕਟਰ
ਪਚਵੰਜਾ, ਇਹ ਪਚਵੰਜਾ ਐਚ ਪੀ ਵਾਲਾ ਜੀ, ਬਾਈ ਵਾਲਾ ਫੋਟਾ, ਤੇਈ ਚ ਪੰਜਾਹ ਕੀਤੀ ਇਹਨਾਂ ਨੇ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਇਹ ਬਾਈ ਦਾ ਹੀ ਮਾਡਲ ਹੈ, ਬਾਈ ਮਾਡਲ ਹੈ, ਫਸਟ ਓਨਰ ਦਾ ਟਰੈਕਟਰ ਇਹ। ਜੇ ਕਿਸੇ ਭਰਾ ਨੇ ਐਡੀਸ਼ਨ ਲੈਣਾ ਹੋਵੇ ਬਾਈ ਮਾਡਲ ਤਾਂ ਲੈ ਸਕਦੇ ਹੋ ਤੁਸੀਂ।
ਇਹ ਤਾਂ ਊਂ ਵੀ ਟਰੈਕਟਰ ਬੜਾ ਚੰਗਾ ਪਿਆ ਜੀ, ਟਾਇਰ ਟੂਰ ਬੜੇ ਸੋਹਣੇ ਨੇ।
ਇਹ ਆਪਾਂ ਦੇ ਵੀ ਦੇ ਵੀ ਆਪਾਂ ਬਿਲਕੁਲ ਰੇਟ ਚ ਦਾਂਗੇ, ਸੱਤ ਪਚਾਸੀ ਅਸੀਂ ਡਿਮਾਂਡ ਕਰਦੇ ਹਾਂ, ਬਾਕੀ ਜਿਹੜਾ ਕੋਈ ਭਰਾ ਆਏਗਾ ਮਾਣ ਤਾਣ ਕਰਾਂਗੇ। ਬਿਲਕੁਲ ਨਵਾਂ ਟਰੈਕਟਰ ਹੈ ਜੀ ਇਹ ਵੀ।
ਠੀਕ ਹੈ, ਠੀਕ ਹੈ ਜੀ।
ਅੱਗੇ ਪ੍ਰੀਤ ਖੜਾ ਜੀ, ਪ੍ਰੀਤ ਹੈਗਾ ਦੋ ਹਜ਼ਾਰ ਵੀਹ ਮਾਡਲ, ਖੰਨੇ ਏਰੀਆ ਦਾ ਟਰੈਕਟਰ ਹੈ, ਫਸਟ ਓਨਰ ਹੈ, ਲੋਨ ਕਲੀਅਰ ਹੈ।
ਤੇ ਕਿੰਨੇ ਦਾ ਬਣ ਜੂਗਾ ਜੀ?
ਇਹਦੀ ਅਸੀਂ ਸਾਢੇ ਚਾਰ ਡਿਮਾਂਡ ਕਰਦੇ ਹਾਂ, ਬਾਕੀ ਕਰਾਂਗੇ ਮਾਣ ਤਾਣ ਤੁਹਾਡਾ।
ਠੀਕ ਹੈ, ਠੀਕ ਹੈ ਜੀ।
ਇੱਕ ਆਹ ਆਇਆ ਜੀ ਸੱਠ ਪਚਵੰਜਾ ਟੀ ਟਵੰਟੀ, ਇਹ ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ, ਇਹ ਵੀ ਫਸਟ ਓਨਰ ਟਰੈਕਟਰ ਹੈ। ਇਹ ਪੰਜ ਦੀ ਰੇਂਜ ਵਾਲਾ ਜੀ, ਟਾਇਰ ਵਧੀਆ ਟਰੈਕਟਰ ਦੇ ਇਹਦੇ ਵੀ ਆ ਜਿਹੜੇ ਚਾਰ ਸਪੀਡਾਂ ਜਾ ਕੇ।
ਇਹ ਵੀਹ ਗੇਅਰ ਵਾਲਾ ਨਾ ਜੀ ਜਿਹੜੇ? ਹਾਂ, ਚਾਰ ਫੁੱਟਾਂ ਦੇ ਵਿੱਚ ਆ ਗਏ।
ਹਾਂਜੀ। ਬਾਕੀ ਆ ਹਾਲੈਂਡ ਖੜੇ ਨੇ ਜੀ, ਇਹ ਚੌਦਾਂ ਮਾਡਲ ਹੈ ਜੀ, ਛੱਤੀ ਤੀਹ ਸੁਪਰ ਥ੍ਰੀ ਸਪੀਡ ਹੈ ਇਹ ਵੀ, ਇਹ ਸਵਾ ਚਾਰ ਦਾ ਜੀ। ਆਹ ਛੱਤੀ ਸੌ ਦੋ ਖੜਾ ਜੀ, ਇਹ ਹੈਗਾ ਜੀ ਪੰਦਰਾਂ ਮਾਡਲ, ਟਾਇਰ ਵਧੀਆ ਟਰੈਕਟਰ ਦੇ, ਬੀ ਕੇ ਟੀ ਦੇ ਟਾਇਰ ਨੇ, ਇਹ ਚਾਰ ਪੈਂਤੀ ਦਾ।
ਠੀਕ ਹੈ, ਠੀਕ ਹੈ ਜੀ।
ਅੱਗੇ ਖੜਾ ਜੀ ਦੋ ਹਜ਼ਾਰ ਵੀਹ ਮਾਡਲ ਛੱਤੀ ਸੌ ਦੋ ਹੀ, ਇਹ ਸਾਢੇ ਪੰਜ ਦਾ ਜੀ। ਬਾਕੀ ਜਿਹੜਾ ਵੀਡੀਓ ਦੇਖ ਕੇ ਆਏਗਾ ਭਰਾ, ਕਰਾਂਗੇ ਮਾਣ ਤਾਣ ਪੂਰਾ। ਬਾਕੀ ਤੁਹਾਨੂੰ ਦੂਜੀ ਦੁਕਾਨ ਤੇ ਦਿਖਾਉਂਦੇ ਆ ਟਰੈਕਟਰ। ਇਹਦੇ ਵਿੱਚ ਭਾਜੀ ਇਹ ਹੁੰਦਾ, ਕੁਝ ਟਰੈਕਟਰ ਸਾਡੇ ਆਪਣੇ ਹੁੰਦੇ ਨੇ ਇੱਕ ਦੋ, ਬਾਕੀ ਏਜੰਸੀ ਵਾਲਿਆਂ ਦੇ ਖੜੇ ਹੁੰਦੇ ਨੇ, ਕੋਈ ਕਸਟਮਰ ਖੜਾ ਜਾਂਦਾ। ਜੇ ਕੋਈ ਭਰਾ ਫੋਨ ਤੇ ਕਹਿੰਦਾ ਵੀ ਸਹੀ ਸਹੀ ਦੱਸੋ ਕਿੰਨੇ ਦਾ ਬਣਦਾ, ਉਹਦਾ ਕਸਟਮਰ ਤੁਹਾਡੇ ਸਾਹਮਣੇ ਬਿਠਾ ਦਾਂਗੇ, ਆਹਮਣੇ ਸਾਹਮਣੇ ਸੌਦਾ ਹੋਊਗਾ।
ਠੀਕ ਹੈ, ਠੀਕ। ਹਾਂਜੀ ਹਾਂਜੀ।
ਜੋ ਡਿਮਾਂਡ ਕਰਦਾ ਅਗਲਾ, ਤੁਹਾਨੂੰ ਅਸੀਂ ਡਿਮਾਂਡ ਦੱਸ ਰਹੇ ਕਿ ਇੰਨੀ ਡਿਮਾਂਡ ਕਰਦਾ ਅਗਲਾ।
ਠੀਕ ਹੈ, ਠੀਕ ਹੈ ਜੀ।
ਬਾਕੀ ਨਵਾਂ ਸਟਾਕ ਹੋਰ ਆਇਆ ਵਾ, ਤੁਹਾਨੂੰ ਉਹ ਵੀ ਦਿਖਾਉਂਦੇ ਆ ਜੀ।
ਹਾਂਜੀ ਵੀਰੇ, ਆਹ ਟਰੈਕਟਰ ਖੜਿਆ ਵੀਰ ਜੀ ਉਹਨਾਂ ਕੋਲ ਬਾਗਬਾਨੀ ਵਾਲਾ ਬੜਾ ਛੋਟਾ। ਇਹ ਵਿੱਚ ਕਿੰਨੇ ਐਚਪੀ ਦਾ ਜੀ?
ਇਹ ਵੀਹ ਐਚ ਪੀ ਦਾ ਜੀ, ਫੋਰ ਬਾਈ ਫੋਰ,
ਵੀਹ ਐਚਪੀ ਦਾ ਫੋਰ ਬਾਈ ਫੋਰ ਦੇ ਵਿੱਚ ਹੈ ਜੀ ਇਹ।
ਦੋ ਹਜ਼ਾਰ ਵੀਹ ਮਾਡਲ ਹੈ ਜੀ ਟਰੈਕਟਰ ਇਹ, ਤੇ ਨਾਲ ਦੀ ਟਾਇਰ ਦੇ ਟਰੈਕਟਰ ਛੇ ਸੌ ਘੰਟੇ ਚੱਲਿਆ ਜੀ ਇਹ।
ਠੀਕ ਹੈ ਜੀ। ਲਿਫਟ ਲੋਡ ਬਿਲਕੁਲ ਓਕੇ ਜੀ।
ਆਰ ਸੀ ਵਗੈਰਾ ਸਭ ਬਣੀ ਵੀ ਹੈ, ਬੰਦਾ ਨਾਮ ਕਰਾਏ ਆਪਣੇ।
ਠੀਕ ਹੈ, ਠੀਕ ਹੈ ਜੀ। ਤੇ
ਟਰੈਕਟਰ ਹੀ ਨਵਾਂ ਜੀ, ਇਹ ਤਾਂ ਥੋੜਾ ਚੱਲੀ ਥੋੜਾ ਹੈ। ਹੋਰ ਇਹ ਢਾਈ ਲੱਖ ਦਾ ਜੀ ਫੋਰ ਬਾਈ ਫੋਰ।
ਇਹ ਕਿੰਨੇ ਦਾ ਬਣ ਜੂਗਾ ਜੀ? ਢਾਈ ਲੱਖ ਦਾ ਫੋਰ ਬਾਈ ਫੋਰ।
ਹਾਂਜੀ, ਇੱਕ ਘੱਟ ਬਜਟ ਦੇ ਵਿੱਚ ਆ ਵੀ ਲਿਆਂਦਾ ਜੀ ਫਾਰਮ ਟਰੈਕ ਪੰਤਾਲੀ।
ਇਹ ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ, ਟਾਇਰ ਵਧੀਆ ਟਰੈਕਟਰ ਦੇ ਚਾਰੇ। ਇਹ ਦੋ ਲੱਖ ਪੈਂਹਠ ਹਜ਼ਾਰ ਦਾ ਟਰੈਕਟਰ ਹੈ ਜੀ, ਜਿਹੜਾ ਘੱਟ ਬਜਟ ਦੇ ਵਿੱਚ ਕਿੰਨੇ ਲੈਣਾ ਹੋਵੇ।
ਟਾਇਰ ਤਾਂ ਮਤਲਬ ਨਵੇਂ ਪਏ ਨੇ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ।
ਇੱਕ ਨਾ ਦਾ ਦੱਸਿਆ ਦੋ ਦੋ ਹਜ਼ਾਰ ਗਿਆਰਾਂ ਮਾਡਲ।
ਦੋ ਪੈਂਹਠ ਦਾ ਜੀ, ਦੋ ਹਜ਼ਾਰ ਗਿਆਰਾਂ। ਹਾਂਜੀ।
ਠੀਕ ਹੈ ਜੀ। ਤੇ ਅਗਲਾ ਹੋਰ ਕਿਹੜਾ ਪੈਂਦੀ?
ਅੱਗੇ ਸੋਨਾਲੀਕਾ ਪੈਸਾ ਆਏ ਪਏ ਨੇ ਸੱਤ ਸੌ ਤੀਹ, ਜੇ ਕਿਸੇ ਨੂੰ ਦੋ ਸਿਲੰਡਰ ਚਾਹੀਦਾ ਹੋਵੇ। ਆਹ ਖੜੇ ਆ ਦੇਖੋ, ਇਹਦੇ ਨਾਲ ਦੇ ਦੋ ਹੋਰ ਨੇ ਟਰੈਕਟਰ।
ਸੱਤ ਸੌ ਤੀਹ।
ਆਹ ਖੜੇ ਆ ਜੀ, ਦੋ ਹਜ਼ਾਰ ਇੱਕੀ ਇੱਕੀ ਮਾਡਲ ਟਰੈਕਟਰ ਨੇ, ਇੱਕੋ ਕੁਆਲਿਟੀ ਦੇ ਟਰੈਕਟਰ ਨੇ ਦੋਏ।
ਠੀਕ ਹੈ ਜੀ। ਵਧੀਆ ਦਿਖਾ ਦੇ।
ਦੋ ਸਿਲੰਡਰ ਦੇ ਵਿੱਚ ਛੋਟਾ ਟਰੈਕਟਰ ਕਿਹਨੂੰ ਚਾਹੀਦਾ ਹੋਏ।
ਇਹ ਕਿੰਨੇ ਚ ਬਣ ਜੂਗਾ ਜੀ?
ਇਹ ਹੈਗਾ ਜੀ ਟਰੈਕਟਰ ਤਿੰਨ ਚਾਲੀ ਦਾ।
ਤਿੰਨ ਚਾਲੀ ਦਾ।
ਠੀਕ। ਆਹ ਸਾਡੇ ਕੋਲ ਨੋਵੋ ਆਇਆ ਬਾਈ ਜੀ, ਚੱਲਿਆ ਹੋਇਆ ਇੱਕ, ਇਹ ਅਸੀਂ ਵਿੱਚ ਕੱਟਿਆ, ਪਾਰਟੀ ਨਵਾਂ ਲੈ ਗਈ ਸਾਡੇ ਤੋਂ।
ਪਿੱਛੇ ਜਾ ਕੇ ਦਿਖਾਇਆ ਕਰੀ ਸਮਾਰ ਕੇ।
ਇਹ ਮਾਡਲ ਹੈਗਾ ਜੀ ਟਰੈਕਟਰ ਦੋ ਹਜ਼ਾਰ ਵੀਹ, ਪਰ ਟਰੈਕਟਰ ਹਜ਼ਾਰ ਘੰਟੇ ਚੱਲਿਆ, ਬ੍ਰੈਂਡ ਨਿਊ ਟਰੈਕਟਰ ਹੈ ਬਿਲਕੁਲ, ਲੋਕਲ ਨੰਬਰ ਆਪਣਾ ਪਾਤੜਾਂ ਦਾ।
ਤੇ ਬਣ ਕਿੰਨੇ ਦਾ ਜਾਊਗਾ ਜੀ?
ਇਹ ਸਾਢੇ ਛੇ ਕਹਿੰਦੇ ਆ ਜੀ, ਬਾਕੀ ਕਰ ਲਾਂਗੇ। ਅੱਸੀ ਪਰਸੈਂਟ ਨਾਲ ਦੇ ਟਾਇਰ ਨੇ ਟਰੈਕਟਰ ਦੇ।
ਠੀਕ ਹੈ, ਠੀਕ ਹੈ ਜੀ।
ਬਹੁਤ ਸਾਫ ਟਰੈਕਟਰ ਹੈ, ਇਹ ਵੀ ਹਲੇ ਵਾਸ਼ਿੰਗ ਨਹੀਂ ਕਰਾਇਆ ਹੀ ਖੜਾ। ਬਾਕੀ ਤੁਹਾਨੂੰ ਦੂਜੀ ਦੁਕਾਨ ਤੇ ਦਿਖਾਉਂਦੇ ਟਰੈਕਟਰ ਆ ਜੀ।
ਹਾਂਜੀ ਵੀਰੋ, ਇਹ ਸੀ ਬਾਈ ਜੀ ਜਿਨ੍ਹਾਂ ਨੇ ਆਪਾਂ ਨੂੰ ਟਰੈਕਟਰਾਂ ਦੇ ਮਾਡਲ ਰੇਟ ਤੇ ਸਾਰੀ ਜਾਣਕਾਰੀ ਦਿੱਤੀ। ਬਾਈ ਦਾ ਸ਼ਾਪ ਨੰਬਰ ਇੱਕ ਸੌ ਉਨਾਹਠ ਤੇ ਇਹਨਾਂ ਕੋਲ ਰੋਟਾਵੇਟਰ ਵੀ ਖੜੇ ਨੇ। ਆਪਣਾ ਕੰਟੈਕਟ ਨੰਬਰ ਇਹਦਾ ਚੱਲ ਰਿਹਾ ਵੀਡੀਓ ਐਂਡ ਦੇ ਵਿੱਚ, ਤੇ ਉਧਰ ਟਰੈਕਟਰ ਤੁਹਾਨੂੰ ਹੋਰ ਦਿਖਾਉਣੇ ਆ।
ਇਹ ਵੀ
ਇੱਕ ਜਿਵੇਂ ਇੱਧਰ ਨੌ ਸੌ ਤਰੇਹਠ ਖੜਾ ਹੈ, ਇਹਨਾਂ ਕੋਲ ਇਹ ਵੀ ਹੈਗਾ ਸੱਤ ਸਵਾ ਸੱਤ ਸੱਤ ਦੀ ਰੇਂਜ ਵਾਲਾ ਟਰੈਕਟਰ ਹੈਗਾ, ਸੱਤ ਦੀ ਰੇਂਜ 'ਚ ਬਣ ਜਾਊਗਾ। ਇਹਨਾਂ ਕੋਲ ਰੋਟਾਵੇਟਰ ਵੀ ਹੈਗੇ ਨੇ, ਆਪਾਂ ਰੋਟਾਵੇਟਰ ਆਪਾਂ ਤੁਹਾਨੂੰ ਦਿਖਾ ਤੇ ਤੇ ਫੋਰ ਬਾਈ ਫੋਰ ਟਰੈਕਟਰ ਜਿਹੜੇ ਵੀ ਲੈਣੇ ਨੇ ਆਪਾਂ ਲੈ ਸਕਦੇ ਹਾਂ। ਬਾਕੀ ਨੰਬਰ ਬਾਈ ਦਾ ਚੱਲ ਰਿਹਾ ਐਂਡ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਸਕਰੀਨ ਤੇ। ਇੱਕ ਸੌ ਉਨਾਹਠ ਨੰਬਰ ਸੌ ਭਾਈ ਐਡਰੈਸ ਸਾਡੇ ਪਟਿਆਲੇ ਕਬਾੜੀ ਮਾਰਕੀਟ ਦੇ ਵਿੱਚ। ਬਾਕੀ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਦਾ ਬੈਲ ਆਈਕਨ ਦਬਾ ਕੇ ਆਲ ਦੇ ਕਰ ਲਓ ਪ੍ਰੈਸ। ਆਪਣੀ ਵੀਡੀਓ ਨੂੰ ਲਾਈਕ, ਕਮੈਂਟ। ਧੰਨਵਾਦ ਜੀ।